ਤੇ ਫੇਰ ਕਿੰਨੀ ਛੋਟ ਦਿੱਤੀ ਹੈ, ਜਿਸੇ ਸਾਡੇ ਲਈ ਇਹ ਹੁਕਮ ਹੈ। ਦਿਨ ਰਾਤੀ ਅਰਾਧੋ ਪਿਆਰੋ ਨਿਮਖ ਨਾ ਕੀਜੈ ਢੀਲਾ। ਇੱਕ ਨਿਮਖ ਵੀ ਢਿੱਲਾ ਨਹੀਂ ਕਰਨ ਦਾ ਸਾਨੂੰ ਹੁਕਮ। ਇੱਕ ਅੱਖ ਦਾ ਝਮਕਣ ਜਿੰਨਾ ਚਿਰ ਜਿਹੜਾ ਨਾ, ਉਹ ਵੀ ਸਾਨੂੰ ਢਿੱਲਾ ਕਰਨ ਦਾ ਨਹੀਂ ਹੁਕਮ। ਪਰ ਸਤਿਗੁਰਾਂ ਨੇ ਕਿਰਪਾ ਕੀਤੀ, ਇੱਕ ਘੰਟਾ ਆਖਿਆ, ਇੱਕ ਘੰਟਾ ਕਰਦੇ ਹਾਂ ਅਸੀਂ। ਸੋਧ ਰੱਖਣੀ, ਤੜਕੇ ਬਹੁਤੇ ਉੱਠਣਾ, ਬਾਣੀਆਂ ਦਾ ਪਾਠ ਕਰਨਾ ਜਾਂ ਹੋਰ ਕੁਝ, ਇੱਕ ਘੰਟਾ ਨਾਮ ਸਿਮਰਨ ਨਹੀਂ ਹੁੰਦਾ। ਜਿਹੜਾ ਅਨਪੜ੍ਹ ਵੀ ਕਰ ਸਕਦਾ। ਜੋ ਪ੍ਰਾਣੀ ਗੋਬਿੰਦ ਧਿਆਵੈ, ਪੜ੍ਹਿਆ ਅਨਪੜ੍ਹਿਆ ਪਰਮ ਗਤ ਪਾਵੈ। ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ ਕਿ ਜਿਹੜੇ ਬਾਹਰ ਜਾਂਦੇ ਨੇ ਪਾਸਪੋਰਟ ਬਣਾ ਕੇ, ਜੇ ਵਲਾਇਤ ਵਿੱਚ ਚਲੇ ਜਾਣ ਤੇ ਉੱਥੇ ਰੁਪਈਆ ਸਾਡਾ ਕੰਮ ਨਹੀਂ ਦਿੰਦਾ, ਉੱਥੇ ਪਾਉਂਡ ਚੱਲਦਾ। ਵਲਾਇਤ ਵਾਲੇ ਪਾਉਂਡ ਲੈ ਕੇ ਅਮਰੀਕਾ ਚਲੇ ਜਾਣ ਤੇ ਉਹ ਨਹੀਂ ਕੰਮ ਦੇਗਾ, ਉੱਥੇ ਡਾਲਰ ਚੱਲਦਾ। ਹਰ ਇੱਕ ਦੇਸ਼ ਦਾ ਆਪਣਾ ਆਪਣਾ ਵਿਧਾਨ, ਉਹਦੇ ਮੁਤਾਬਕ ਉਹਦੇ ਉਹਦੇ ਸਿੱਕਾ ਹੈ, ਉੱਥੇ ਹੀ ਜਾਂਦਾ, ਦੂਸਰੇ ਥਾਂ ਨਹੀਂ ਜਾਂਦਾ। ਪਰ ਇਹ ਸਾਰੇ ਸਿੱਕੇ ਇਕੱਠੇ ਕਰ ਕਰਕੇ ਜਿੱਥੇ ਜਸਵੰਤ ਸਿੰਘ ਹੋਣੀ ਗਏ ਨੇ ਉੱਥੇ ਜਾ ਕੇ ਚਲਾਏ ਜਾਣ ਤੇ ਨਹੀਂ ਚੱਲਣੇ, ਉੱਥੇ ਇਹੋ ਹੀ ਚੱਲਣਾ। ਜਾਂ ਮਹਾਭਿਆਨ ਤਪਤ ਬਹੁ ਘਾਮ ਤਾਂ ਹਰ ਕੇ ਨਾਮ ਕੀ ਤੂੰ ਉੱਪਰ ਛਾਮ।